ਭਲਾ ਹੋਇਆ ਲੜ ਨੇੜਿਓਂ ਛੁੱਟਿਆ, ਉਮਰ ਨਾ ਬੀਤੀ ਸਾਰੀ, ਲੱਗਦੀ ਨਾਲੋਂ ਟੁੱਟਦੀ ਚੰਗੀ, ਬੇਕਦਰਾਂ ਦੀ ਯਾਰੀ। ਅਸੀਂ ਤਾਂ ਪੰਜਾਬ ਦੇ ਪਾਣੀਆਂ ਨਾਲ ਆ ਜੀ। ਅੱਖਾਂ 'ਚੋਂ ਵੀ ਪਾਣੀ ਮੁੱਕ ਗਿਆ ਰੋ ਰੋ ਕੇ। ਸੋ ਪੰਜਾਬ ਜਿਹੜਾ ਹੈ, ਇਸ ਵਕਤ ਉਦਾਸ ਹੈ। ਕੈਪਟਨ ਸਾਹਿਬ ਨੇ 2 ਸਾਲ ਦੇ ਵਿੱਚ ਇੱਕ ਸਿੰਗਲ ਵਾਅਦਾ ਵੀ ਪੂਰਾ ਨਹੀਂ ਕੀਤਾ।
ਆਮ ਆਦਮੀ ਪਾਰਟੀ ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇਣ ਤੋਂ ਬਾਅਦ ਹੁਣ ਮੁੜ ਤੋਂ ਭਗਵੰਤ ਮਾਨ ਨੂੰ ਆਮ ਆਦਮੀ ਪਾਰਟੀ ਦਾ ਪ੍ਰਧਾਨ ਥਾਪਿਆ ਗਿਆ। ਜੀ ਹਾਂ, ਚੰਡੀਗੜ੍ਹ ਵਿਖੇ ਰੱਖੇ ਗਏ ਸਮਾਗਮ ਵਿੱਚ ਫੁੱਲਾਂ ਦੀ ਵਰਖਾ ਨਾਲ Manish Sisodia ਵੱਲੋਂ ਮੁੜ ਤੋਂ ਭਗਵੰਤ ਮਾਨ ਨੂੰ ਪ੍ਰਧਾਨਗੀ ਦਿੱਤੀ ਗਈ ਹੈ। ਇਸ ਸਮਾਗਮ ਦੌਰਾਨ ਭਗਵੰਤ ਮਾਨ ਨੂੰ ਪੱਤਰਕਾਰਾਂ ਵੱਲੋਂ ਤਿੱਖੇ ਸਵਾਲ ਵੀ ਕੀਤੇ ਗਏ ਨੇ। ਸਭ ਤੋਂ ਪਹਿਲਾਂ ਪੱਤਰਕਾਰਾਂ ਵੱਲੋਂ ਪੁੱਛਿਆ ਗਿਆ ਕਿ ਆਮ ਆਦਮੀ ਪਾਰਟੀ ਵੱਲੋਂ ਜਿਸ ਤਰ੍ਹਾਂ ਬਿਕਰਮ ਮਜੀਠੀਆ ਤੇ ਨਸ਼ੇ ਦੇ ਇਲਜ਼ਾਮ ਲਗਾਏ ਗਏ ਸਨ, ਕਿ ਪਾਰਟੀ ਅੱਜ ਵੀ ਉਹਨਾਂ ਦੋਸ਼ਾਂ ਤੇ ਕਾਇਮ ਹੈ ਜਾਂ ਫਿਰ ਪਿੱਛੇ ਹਟ ਗਈ ਹੈ? ਤਾਂ ਭਗਵੰਤ ਮਾਨ ਨੇ ਕੀ ਕਿਹਾ, ਤੁਸੀਂ ਖੁਦ ਸੁਣੋ।
ਪਹਿਲਾਂ ਤੁਹਾਡੀ ਪਾਰਟੀ ਲਾਈਨ ਕੁਝ ਇਸ ਤਰ੍ਹਾਂ ਸੀ ਕਿ ਬਿਕਰਮ ਸਿੰਘ ਮਜੀਠੀਆ ਡਰੱਗ ਡੀਲਰਾਂ ਦੇ ਨਾਲ ਉਹਨਾਂ ਦੇ ਸੰਬੰਧ ਨੇ।
ਜੀ।
ਅੱਜ ਵੀ ਤੁਸੀਂ ਉਸੇ ਗੱਲ ਤੇ ਕਾਇਮ ਹੋ?
ਜੀ, ਮੈਂ ਕਹਿੰਦਾ ਅਸੀਂ ਕਾਇਮ ਆ ਸਾਰੇ। ਅਸੀਂ ਕਹਿੰਦੇ ਜਾਂਚ ਕਰੋ, ਈਡੀ ਕਰੋ ਜਾਂਚ, ਐਸਟੀਐਫ ਜਾਂਚ ਕਰੇ, ਐਸਟੀਐਫ ਨੂੰ ਫ੍ਰੀ ਹੈਂਡ ਦਿਓ। ਹੁਣ ਹਾਈ ਕੋਰਟ ਵਿੱਚ ਆਈ ਹੈ ਤਾਂ ਵੀ ਨਹੀਂ ਕੰਮ ਕਰ ਰਹੇ। ਸੋ ਇਹ ਤਾਂ ਇੱਥੋਂ ਤਾਂ ਸਿੱਧ ਹੁੰਦਾ ਕਿ ਉਹ ਤਾਂ ਹਿੱਕ ਤੇ ਹੱਥ ਮਾਰ ਕੇ ਕਹਿੰਦੇ ਨੇ ਕਰ ਲਓ, ਸਾਡਾ ਕੀ ਕਰਨਾ। It means ਉਹ ਰਲੇ ਹੋਏ ਨੇ। ਕੁਲਬੀਰ ਜੀਰਾ ਨੇ ਕੀ ਕਿਹਾ, ਸਰਜੀਤ ਧੀਮਾਨ ਨੇ ਕੀ ਕਿਹਾ, ਇਹਨਾਂ ਦੇ ਆਪਣੇ ਐਮਐਲਏ ਸਟੇਜਾਂ ਤੇ ਬੋਲਣ ਲੱਗੇ ਕਿ ਸਾਨੂੰ ਲੋਕ ਨਹੀਂ ਪਿੰਡਾਂ 'ਚ ਵੜਨ ਦਿੰਦੇ, ਕਿ ਤੁਸੀਂ ਕੁਝ ਕਰੋ।
ਇਸ ਤੋਂ ਬਾਅਦ ਭਗਵੰਤ ਮਾਨ ਨੂੰ ਪੁੱਛਿਆ ਗਿਆ ਕਿ ਉਹਨਾਂ ਵੱਲੋਂ ਅਸਤੀਫਾ ਦੇਣ ਸਮੇਂ ਤਾਂ ਇਹੀ ਕਿਹਾ ਗਿਆ ਸੀ ਕਿ ਜਦੋਂ ਤੱਕ ਅਰਵਿੰਦ ਕੇਜਰੀਵਾਲ ਵੱਲੋਂ ਬਿਕਰਮ ਮਜੀਠੀਆ ਤੋਂ ਮੰਗੀ ਗਈ ਮੁਆਫੀ ਬਾਰੇ ਸਪਸ਼ਟ ਨਹੀਂ ਹੋ ਜਾਂਦਾ, ਉਹ ਮੁੜ ਤੋਂ ਪ੍ਰਧਾਨਗੀ ਨਹੀਂ ਲੈਣਗੇ। ਤਾਂ ਇਸ ਤੇ ਭਗਵੰਤ ਮਾਨ ਨੇ ਕਿਹਾ ਕਿ ਇਹ ਸਿਰਫ ਵਿਰੋਧੀਆਂ ਦੀ ਚਾਲ ਸੀ ਕਿ ਅਰਵਿੰਦ ਕੇਜਰੀਵਾਲ ਨੂੰ ਅਦਾਲਤੀ ਚੱਕਰਾਂ 'ਚ ਪਾਈ ਰੱਖਿਆ ਜਾਵੇ ਤਾਂ ਜੋ ਦਿੱਲੀ ਵਿੱਚ ਕੰਮ ਨਾ ਕੀਤੇ ਜਾ ਸਕਣ। ਇਸ ਲਈ ਅਰਵਿੰਦ ਕੇਜਰੀਵਾਲ ਵੱਲੋਂ ਸਿਰਫ ਬਿਕਰਮ ਮਜੀਠੀਆ ਤੋਂ ਹੀ ਮੁਆਫੀ ਨਹੀਂ ਮੰਗੀ ਗਈ, ਬਲਕਿ ਵੱਖ-ਵੱਖ ਕੇਸਾਂ ਵਿੱਚ ਅਰਵਿੰਦ ਕੇਜਰੀਵਾਲ ਨੇ ਵੱਖ-ਵੱਖ ਲੋਕਾਂ ਤੋਂ ਮੁਆਫੀ ਮੰਗੀ ਸੀ।
ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਉਦੋਂ ਇਹ ਕਿਹਾ ਸੀ ਕਿ ਪੰਜਾਬ ਦੀ ਲੀਡਰਸ਼ਿਪ ਨਾਲ ਸਲਾਹ ਕਰ ਲੈਣੀ ਚਾਹੀਦੀ ਸੀ। ਮੈਨੂੰ ਡਿਟੇਲ ਦੇ ਵਿੱਚ ਅਰਵਿੰਦ ਜੀ ਨੇ ਦੱਸਿਆ ਕਿ ਦੇਖੋ, ਉਹ ਪਹਿਲਾਂ ਤਾਂ ਇਹ ਨੈਸ਼ਨਲ ਲੈਵਲ ਤੇ ਇੱਕ ਸਾਜ਼ਿਸ਼ ਸੀ ਕਿ ਆਮ ਆਦਮੀ ਪਾਰਟੀ ਨੂੰ ਰੋਕਿਆ ਜਾਵੇ, ਇਕੱਠੇ ਹੋ ਜਾਈਏ, ਜਿਵੇਂ ਮਰਜ਼ੀ ਹੋ ਜਾਈਏ, ਪਰ ਆਮ ਆਦਮੀ ਪਾਰਟੀ ਨੂੰ ਰੋਕਿਆ ਜਾਵੇ। ਪਹਿਲਾਂ ਤਾਂ ਉਹਨਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ ਐਮਐਲਏਜ਼ ਨੂੰ ਦਿੱਲੀ ਦੇ ਵਿੱਚ, ਪਰ ਜਦੋਂ ਦਿੱਲੀ ਦੇ ਵਿੱਚ ਬਹੁਤ ਭਾਰੀ ਬਹੁਮਤ ਆ ਗਿਆ, ਇਹਨਾਂ ਨੂੰ ਪਤਾ ਲੱਗ ਗਿਆ ਕਿ ਪਾਰਟੀ ਤਾਂ ਨਹੀਂ ਰੁਕ ਸਕਦੀ, ਫਿਰ ਇਹਦੇ ਪ੍ਰਧਾਨ ਨੂੰ ਰੋਕਿਆ ਜਾਵੇ। ਉਹਨਾਂ ਤੇ 34 ਡੈਫਾਮੇਸ਼ਨ ਦੇ ਕੇਸ ਅਰਵਿੰਦ ਕੇਜਰੀਵਾਲ ਜੀ ਤੇ ਚੱਲੇ ਸੀ ਔਰ ਉਹ ਹਰ ਵਕਤ ਕੋਰਟ ਦੇ ਵਿੱਚ ਰਹਿੰਦੇ ਸੀ ਕਿ ਇਹਨਾਂ ਦੇ ਪ੍ਰਧਾਨ ਨੂੰ ਆਪਾਂ ਕੋਰਟਾਂ ਦੇ ਵਿੱਚ ਉਲਝਾ ਲਓ ਤਾਂ ਪਾਰਟੀ ਆਪੇ ਖਤਮ ਹੋ ਜਾਊਗੀ। ਤਾਂ ਦਿੱਲੀ ਦੇ ਕੰਮ ਵੀ ਪ੍ਰਭਾਵਿਤ ਹੋਏ, ਦਿੱਲੀ ਦੇ ਕੰਮ ਵੀ ਪ੍ਰਭਾਵਿਤ ਹੋਏ। ਤਾਂ 34 ਦੇ 34 ਕੇਸ ਉਹਨਾਂ ਨੇ ਵਾਪਸ ਕੀਤੇ ਨੇ, ਉਹਨਾਂ ਦੇ ਵਿੱਚ ਮਜੀਠੀਆ ਦਾ ਨਾਮ ਵੀ ਹੈ, ਪਰ ਉਹਨਾਂ ਦੀ ਕੇਸ ਵਾਪਸ ਦਾ ਮਤਲਬ ਇਹ ਨਹੀਂ ਹੈਗਾ ਕਿ ਉਹਨੂੰ ਕੋਈ ਕਲੀਨ ਚਿੱਟ ਦੇਤੀ। ਹੁਣ ਤਾਂ ਕੰਮ ਪੰਜਾਬ ਸਰਕਾਰ ਦਾ ਨਾ। ਜੇ ਸਾਡੇ ਕੋਲੇ ਸੱਤਾ ਆਈ ਹੁੰਦੀ, ਅਸੀਂ ਦੱਸ ਦਿੰਦੇ ਕਿ ਕਿੱਥੇ ਸਬੂਤ ਨੇ, ਕੀ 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 ਹੋ ਸਕਦਾ ਸੀ। ਪਰ ਇੱਕ ਮਿੰਟ, ਇੱਕ minute, let me finish, let me finish, let me finish. ਮੈਨੂੰ ਇੱਕ ਮਿੰਟ, ਇੱਕ ਮਿੰਟ, ਮੈਨੂੰ ਦੱਸ ਦੇਣ ਦਿਓ। ਹੁਣ ਪੰਜਾਬ ਸਰਕਾਰ ਨੂੰ ਜਾਂਚ ਕਰਨੀ ਚਾਹੀਦੀ ਹੈ ਨਾ। ਨੰਬਰ 2, ਸੰਜੇ ਸਿੰਘ ਤੇ ਤਾਂ ਕੇਸ ਹਜੇ ਚੱਲ ਰਿਹਾ ਨਾ, ਉਹ ਤਾਂ ਭੁਗਤ ਰਹੇ ਨੇ, ਕਿਉਂਕਿ ਉਹਨਾਂ ਨੇ ਦਿੱਲੀ ਦੀ ਸਰਕਾਰ ਸੰਭਾਲਣੀ ਸੀ ਤੇ ਉਹਨਾਂ ਨੇ ਨਵੀਂ ਪਾਰਟੀ ਨੂੰ ਦੱਬਣ ਦੀ ਕੋਸ਼ਿਸ਼ ਕੀਤੀ। ਤੇ ਇਸ ਕਰਕੇ ਹੁਣ ਦਿੱਲੀ ਦੇ ਵਿੱਚ ਉਹ ਜਦੋਂ ਦੀ ਉਹਨਾਂ ਨੇ ਕਮਾਨ ਸੰਭਾਲੀ ਹੈ ਤੇ ਮਨੀਸ਼ ਜੀ ਉਹਨਾਂ ਦੇ ਡਿਪਟੀ ਨੇ, ਤਾਂ ਹੁਣ ਦਿੱਲੀ ਜਿਹੜਾ ਉਹ 70 ਸਾਲਾਂ 'ਚ ਓਨਾ ਵਧੀਆ ਨਹੀਂ ਹੋ ਸਕਿਆ ਜਿੰਨਾ ਹੁਣ ਹੋ ਗਿਆ। ਤੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਡੇਰੇ ਹਿੱਤਾਂ ਲਈ ਤੁਸੀਂ ਇਹ ਜਿਹੜੀ ਪ੍ਰਧਾਨਗੀ ਹੈ ਉਹ ਤੁਸੀਂ ਸੰਭਾਲੋ। ਮੈਂ ਉਸ ਕਰਕੇ ਕਰ ਰਿਹਾ। ਹਾਂਜੀ, ਹੁਣ ਤੁਸੀਂ ਉਹਨਾਂ ਨੂੰ ਪੁੱਛੋ ਨਾ, ਹੁਣ ਇਹ ਚੈਪਟਰ ਕਲੋਜ਼ ਹੈ ਜੀ।
ਇਸ ਤੋਂ ਬਾਅਦ ਭਗਵੰਤ ਮਾਨ ਨੂੰ ਇਹ ਤਿੱਖਾ ਸਵਾਲ ਵੀ ਕੀਤਾ ਗਿਆ ਕਿ ਆਮ ਆਦਮੀ ਪਾਰਟੀ ਪਾਣੀਆਂ ਦੇ ਮੁੱਦੇ ਤੇ ਕਿਸ ਦੇ ਨਾਲ ਹੈ, ਪੰਜਾਬ ਦੇ ਨਾਲ ਜਾਂ ਫਿਰ ਦਿੱਲੀ ਦੇ ਨਾਲ? ਤਾਂ ਇਸ ਮਾਮਲੇ ਤੇ ਭਗਵੰਤ ਮਾਨ ਕੁਝ ਉਲਝਦੇ ਵੀ ਨਜ਼ਰ ਆਏ।
ਦੇਖੋ ਜੀ, ਪੰਜਾਬ ਦੇ ਪਾਣੀਆਂ ਦਾ ਮਾਮਲਾ ਜਿਹੜਾ ਸੁਪਰੀਮ ਕੋਰਟ ਚੱਲ ਰਿਹਾ ਔਰ ਜਿਹੜਾ ਇਸ ਵਕਤ SYL ਦਾ ਵੀ ਭਾਵੇਂ ਲਾ ਲਓ, ਤਾਂ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਕਿਉਂ ਨਹੀਂ ਆਪਣਾ ਪੱਖ ਜਿਹੜਾ ਉਹ ਪੂਰੇ ਠੋਸ ਤਰੀਕੇ ਨਾਲ ਰੱਖਦੀ?
पाकिस्तान वाला बताएंगे।
ਅਸੀਂ ਤਾਂ ਪੰਜਾਬ ਦੇ ਪਾਣੀਆਂ ਨਾਲ ਆ ਜੀ।
ਹਰ ਵਾਰ
ਸਾਡੇ ਕੋਲੇ ਤਾਂ ਨਾ ਤਾਂ ਸਾਡੇ ਕੋਲੇ ਸਿੰਚਾਈ ਲਈ ਪਾਣੀ ਬਚਿਆ, ਨਾ ਸਾਡੇ ਕੋਲ ਪੀਣ ਲਈ ਪਾਣੀ ਸਾਡਾ ਉਹ ਖਰਾਬ ਹੋ ਗਿਆ। ਹੁਣ ਤਾਂ ਸਾਡੇ ਕੋਲ ਜੋ ਪੰਜਾਬ ਦੇ ਹਾਲਾਤ ਨੇ, ਅੱਖਾਂ 'ਚੋਂ ਵੀ ਪਾਣੀ ਮੁੱਕ ਗਿਆ ਰੋ ਰੋ ਕੇ। ਸੋ ਪੰਜਾਬ ਜਿਹੜਾ ਇਸ ਵਕਤ ਉਦਾਸ ਹੈ। ਅਸੀਂ ਪੰਜਾਬ ਦੇ ਪਾਣੀਆਂ ਦਾ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ ਔਰ ਇਹਦੇ ਵਿੱਚ ਇਹਨੂੰ ਦੋਨਾਂ ਪਾਰਟੀਆਂ ਨੇ ਵਧਾਇਆ।
ਵਿਧਾਨ ਸਭਾ
ਆਮ ਆਦਮੀ ਪਾਰਟੀ ਤਾਂ ਅਜੇ 5 ਸਾਲ ਪਹਿਲਾਂ ਜਿਹੜੀ ਪੇਸ਼ ਹੋਈ ਹੈ ਵਿਧਾਨ ਸਭਾ ਦੇ ਵਿੱਚ।
ਨਹੀਂ, ਵਿਧਾਨ ਸਭਾ 'ਚ ਹਰ ਵਾਰ।
ਦੇਖੋ, ਪਤਾ ਕਿ ਸੁਪਰੀਮ ਕੋਰਟ ਦੇ ਵਿੱਚ ਕੇਸ ਹੈ ਜੀ, ਔਰ ਲੈ ਕੇ ਕੌਣ ਆਇਆ? ਚਾਂਦੀ ਦੀ ਕਹੀ ਨਾਲ ਟੱਕ ਕੈਪਟਨ ਸਾਹਿਬ ਨੇ ਲਾਇਆ ਸੀ ਤੇ ਉਹਦੀ ਜਿਹੜੀ ਇਜਾਜ਼ਤ ਹੈ SYL ਦੀ ਉਹ ਜਿਹੜੀ ਹੈ ਬਾਦਲ ਸਾਹਿਬ ਨੇ ਦਿੱਤੀ ਸੀ। ਉਹਦੇ ਬਦਲੇ ਗੁੜਗਾਉਂ ਜਿਹੜੇ ਹੋਟਲ ਪਾਏ ਨੇ। ਸੋ ਇਹ ਸਿਰਫ ਦੇਖੋ, ਦੋ ਮੁੱਦੇ ਮੁਲਕ 'ਚ ਐਸੇ ਨੇ ਜਿਹੜੇ ਇਲੈਕਸ਼ਨਾਂ ਵੇਲੇ ਨਿਕਲ ਆਉਂਦੇ ਨੇ, ਰਾਮ ਮੰਦਿਰ ਤੇ SYL। ਉਹ ਤੋਂ ਬਾਅਦ ਕਿਉਂ ਖਤਮ ਹੋ ਜਾਂਦੇ ਨੇ? ਕਿਉਂ ਨਹੀਂ ਕਰਦੇ? ਇੱਕ ਬਹੁਤ ਵਧੀਆ, ਦੋ ਬਹੁਤ ਵਧੀਆ ਮੌਕੇ ਆਏ ਸੀਗੇ ਪਾਣੀ ਦੇ ਮਸਲੇ ਹੱਲ ਕਰਨ ਦੀ, ਜਦੋਂ ਤਿੰਨੇ ਥਾਵਾਂ ਤੇ ਇੱਕੋ ਸਰਕਾਰ ਸੀ। ਕੇਂਦਰ 'ਚ ਸੈਂਟਰ ਦੇ ਵਿੱਚ ਕਾਂਗਰਸ ਸੀ, ਹਰਿਆਣੇ 'ਚ ਕਾਂਗਰਸ ਸੀ ਤੇ ਇੱਥੇ ਕਾਂਗਰਸ ਸੀ। ਉਦੋਂ ਬਿਲਕੁਲ ਇਹਨਾਂ ਨੇ ਸਿਰਫ ਰਾਜਨੀਤੀ ਕੀਤੀ, ਕੁਝ ਨਹੀਂ ਕੀਤਾ। ਇੱਕ ਵਾਰੀ ਫੇਰ ਮੌਕਾ ਆਇਆ, ਸੈਂਟਰ 'ਚ ਬੀਜੇਪੀ ਸੀ, ਹਰਿਆਣੇ 'ਚ ਬੀਜੇਪੀ ਸੀ ਤੇ ਇੱਥੇ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਸੀ। ਉਦੋਂ ਫੇਰ ਮੌਕਾ ਆਇਆ ਸੀ ਕਿ ਤਿੰਨੇ ਬਹਿ ਕੇ ਗੱਲ ਕਰ ਲੈਂਦੇ, ਉਦੋਂ ਫੇਰ ਇਹਨਾਂ ਨੇ ਰਾਜਨੀਤੀ ਕੀਤੀ।
ਇਹੀ ਸਵਾਲ ਜਦੋਂ Manish Sisodia ਨੂੰ ਕੀਤਾ ਗਿਆ ਤਾਂ ਉਹਨਾਂ ਨੇ ਇਸ ਗੱਲ ਨੂੰ ਪੂਰੀ ਤਰ੍ਹਾਂ ਸਪਸ਼ਟ ਕਰਨ ਦੀ ਬਜਾਏ ਗੱਲ ਨੂੰ ਗੋਲਮੋਲ ਕਰ ਦਿੱਤਾ।
हमारे पास में इसका सॉल्यूशन ये है कि जितना पाकिस्तान, पंजाब सरकार पाकिस्तान को पानी दे रहा है ना, पंजाब की छोड़ दो, कई राज्यों के पानी की प्रॉब्लम सॉल्व हो जाएगी। हमारे पास में उसके भी सॉल्यूशंस हैं।
अगर वो रोके।
Thank you, thank you, बस thank you, thank you, thank.
ਸੋ ਇਸ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਭਗਵੰਤ ਮਾਨ ਵੱਲੋਂ ਕਾਂਗਰਸ ਅਤੇ ਵਿਰੋਧੀਆਂ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਗਏ।
ਤੇ ਕੈਪਟਨ ਸਾਹਿਬ ਨੇ 2 ਸਾਲ ਦੇ ਵਿੱਚ ਇੱਕ ਸਿੰਗਲ ਵਾਅਦਾ ਵੀ ਪੂਰਾ ਨਹੀਂ ਕੀਤਾ। ਕਰਜ਼ਾ ਮਾਫੀ ਦੇ ਨਾਂ ਤੇ ਜ਼ਖਮਾਂ ਤੇ ਨਮਕ ਛਿੜਕਿਆ ਜਾ ਰਿਹਾ। ਕਿਸੇ ਦੇ 4 ਰੁਪਈਏ, ਕਿਸੇ ਦੇ 154 ਰੁਪਈਏ, ਕਿਸੇ ਦੇ 200 ਰੁਪਈਆ ਕਰਜ਼ਾ ਮਾਫੀ ਕਰਕੇ ਉਹ ਮਜ਼ਾਕ ਕਰ ਰਹੇ ਨੇ। ਜਿਨ੍ਹਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ ਹੈ, ਉਹ ਜਿਹੜੇ ਨੇ ਉਹਨਾਂ ਦਾ ਕਰਜ਼ਾ ਮਾਫ ਨਹੀਂ ਹੋ ਰਿਹਾ। ਜਿਹੜੇ ਇਹਨਾਂ ਦੇ ਚਹੇਤੇ ਨੇ, ਉਹਨਾਂ ਦਾ 2-4 ਦਾ ਕਰਜ਼ਾ ਮਾਫ ਹੋ ਕੇ ਉਹਨੂੰ ਕਹਿੰਦੇ ਨੇ ਅਸੀਂ ਇੰਨੇ ਕਰੋੜ ਦਾ ਕਰਜ਼ਾ ਮਾਫ ਕਰਤਾ। ਸੋ ਅੱਜ ਹਰ ਵਰਗ ਜਿਹੜਾ ਹੈ ਉਹ ਦੁਖੀ ਹੈ। ਕੈਪਟਨ ਸਾਹਿਬ ਆਪਣੇ ਘਰੋਂ ਨਿਕਲੇ ਨਹੀਂ, ਬਾਕੀ ਸਾਰਾ ਪੰਜਾਬ ਸੜਕਾਂ ਤੇ ਹੈ। ਅੱਜ ਕਿਸਾਨ ਸੜਕਾਂ ਤੇ ਹੈ, ਅੱਜ ਟੀਚਰ ਸੜਕਾਂ ਤੇ ਨੇ, ਆਂਗਣਵਾੜੀ ਵਾਲੀਆਂ ਕੁੜੀਆਂ ਸੜਕਾਂ ਤੇ ਨੇ, ਬੇਰੁਜ਼ਗਾਰ ਸੜਕਾਂ ਤੇ ਨੇ, ਮਿਡ ਡੇ ਮੀਲ ਵਾਲੇ ਸੜਕਾਂ ਤੇ ਨੇ, ਵਪਾਰੀ ਸੜਕਾਂ ਤੇ ਨੇ। ਸਿਰਫ ਘਰੇ ਹੈ ਤਾਂ ਉਹ ਸਰਕਾਰ ਘਰੇ ਹੈ ਬਸ ਆਪਣੇ। ਸੋ ਮੇਰੇ ਲਈ ਬਹੁਤ ਵੱਡਾ ਚੈਲੰਜ ਹੈ ਕਿ ਅਸੀਂ ਸਾਰੇ ਪੰਜਾਬ ਨੂੰ ਜੋੜੀਏ, ਘਰ ਘਰ ਦਾ ਕੁੰਡਾ ਖੜਕਾਈਏ ਤੇ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣ ਦੀ ਜਿਹੜੀ ਲੜਾਈ ਹੈ ਉਹਨੂੰ ਅੱਗੇ ਜਾਰੀ ਰੱਖੀਏ। ਇੱਥੇ ਅਸੀਂ ਵਿਰੋਧੀ ਧਿਰ 'ਚ ਹਾਂ, ਪਾਰਲੀਮੈਂਟ ਦੇ ਵਿੱਚ ਵੀ ਅਸੀਂ ਵਿਰੋਧੀ ਧਿਰ 'ਚ ਬਹਿੰਦੇ ਹਾਂ। ਕੱਲ੍ਹ ਤੋਂ ਪਾਰਲੀਮੈਂਟ ਸ਼ੁਰੂ ਹੈ, ਬਜਟ ਸੈਸ਼ਨ ਹੈ। ਮੈਂ ਉੱਥੇ ਜਾ ਕੇ ਪੰਜਾਬ ਦੇ ਮਸਲੇ ਉਠਾਊਂਗਾ, ਪਹਿਲਾਂ ਵੀ ਉਠਾਉਂਦਾ ਰਿਹਾ, ਭਾਵੇਂ ਉਹ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਜਾਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਿਹੜੀ ਦਲਿਤਾਂ ਦੀ ਹੈ, ਜਿਹਦਾ ਕੋਈ ਪੈਸਾ ਨਹੀਂ ਆਇਆ ਤੇ ਕਾਲਜਾਂ ਤੇ ਸਟੂਡੈਂਟਸ ਦੇ ਸਬੰਧ ਆਪਸ ਦੇ ਵਿੱਚ ਵਿਗੜੇ ਹੋਏ ਨੇ, ਉੱਤੋਂ ਪੇਪਰ ਸਿਰ ਤੇ ਨੇ, ਕਿਤੇ ਰੋਲ ਨੰਬਰ ਨਹੀਂ ਮਿਲ ਰਹੇ ਤੇ ਕਿਤੇ ਜਿਹੜੇ ਪਾਸ ਆਊਟ ਨੇ ਉਹਨਾਂ ਨੂੰ ਡੀਐਮਸੀ ਨਹੀਂ ਦੇ ਰਹੇ ਕਾਲਜ, ਕਿਉਂਕਿ ਉਹਨਾਂ ਨੂੰ ਪੈਸਾ ਨਹੀਂ ਆਇਆ। ਪੈਸਾ ਸੈਂਟਰ ਵੱਲੋਂ ਆ ਗਿਆ ਪਰ ਇੱਥੇ ਕਿਤੇ ਖੁਰਦ-ਬੁਰਦ ਹੋ ਜਾਂਦਾ ਹੈ। ਪਿਛਲੀ ਵਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਜਿਹੜੇ ਸੀ ਉਹ ਸੰਗਤ ਦਰਸ਼ਨ ਦੇ ਵਿੱਚ ਉਸ ਪੈਸੇ ਨੂੰ ਵਰਤ ਗਏ। ਹੁਣ ਇਹਨਾਂ ਨੇ ਇੱਧਰ ਕਿਸੇ ਹੋਰ ਸਕੀਮ 'ਚ ਖੁਰਦ-ਬੁਰਦ ਕਰ ਲਿਆ। ਮੇਰੇ ਲਈ ਇਹ ਬਹੁਤ ਵੱਡਾ ਮਸਲਾ, ਮੈਂ ਪਾਰਲੀਮੈਂਟ 'ਚ ਜਾ ਰਿਹਾ। ਇਸ ਤੋਂ ਬਾਅਦ ਸਵਾਮੀਨਾਥਨ ਦੀਆਂ ਰਿਪੋਰਟਾਂ ਜਿਹੜੀਆਂ ਦਿੱਲੀ ਸਰਕਾਰ ਲਾਗੂ ਕਰ ਰਹੀ ਹੈ, ਤਾਂ ਹਾਲਾਂਕਿ ਦਿੱਲੀ ਜਿਹੜੀ ਹੈ ਉਹ ਪੂਰਨ ਸਟੇਟ ਨਹੀਂ ਹੈਗੀ, ਪਰ ਫਿਰ ਵੀ ਦਿੱਲੀ ਸਰਕਾਰ ਸਵਾਮੀਨਾਥਨ ਲਾਗੂ ਕਰ ਰਹੀ ਹੈ। ਹਾਲਾਂਕਿ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਹੈ ਉਹ ਸਟੇਟ ਲਾਗੂ ਨਹੀਂ ਕਰ ਸਕਦੀ, ਪਰ ਦਿੱਲੀ ਸਰਕਾਰ ਦਾ ਜਿਹੜਾ ਆਈਡੀਆ ਬਹੁਤ ਅੱਛਾ ਹੈ ਕਿ ਜੇ ਕਿਸੇ ਫਸਲ ਦਾ ਭਾਅ ਸਪੋਜ਼ ਕਰੋ 150 ਰੁਪਏ ਕੁਇੰਟਲ ਹੈ ਅਕੋਰਡਿੰਗ ਟੂ ਸਵਾਮੀਨਾਥਨ ਰਿਪੋਰਟ, ਤੇ ਜਿਹੜੀ ਐਮਐਸਪੀ ਹੈ ਸੈਂਟਰ ਦੀ ਉਹ 120 ਰੁਪਏ ਦੇ ਰਹੀ ਹੈ, ਤਾਂ ਜਿਹੜਾ 30 ਰੁਪਈਆਂ ਦਾ ਮਾਰਜਨ ਹੈ, ਜਿਹੜਾ ਗੈਪ ਹੈ, ਉਹਨੂੰ ਬੋਨਸ ਦੇ ਰੂਪ ਦੇ ਵਿੱਚ ਸਟੇਟ ਦਿੱਲੀ ਜਿਹੜੀ ਹੈ ਉਹ ਦੇਊਗੀ, ਤਾਂ ਕਿ ਸਵਾਮੀਨਾਥਨ ਦੇ ਬਰਾਬਰ ਦਾ ਭਾਅ ਜਿਹੜਾ ਉਹ ਸਟੇਟ ਦੇ ਵਿੱਚ ਮਿਲ ਸਕੇ। ਤਾਂ ਪੰਜਾਬ ਕਿਉਂ ਨਹੀਂ ਕਰ ਸਕਦਾ ਇਹ? ਜੇ ਦਿੱਲੀ ਦੇ ਸਕੂਲ Manish Sisodia ਜੀ ਵਰਲਡ ਲੈਵਲ ਤੇ ਬਣਾ ਸਕਦੇ ਨੇ ਸਰਕਾਰੀ ਸਕੂਲ, ਦਿੱਲੀ ਦੇ ਸਰਕਾਰੀ ਸਕੂਲਾਂ ਦੇ ਟੀਚਰਾਂ ਨੂੰ ਹੇਵਰਡ ਯੂਨੀਵਰਸਿਟੀ ਹਿਊਸਟਨ ਅਮਰੀਕਾ 'ਚ, ਆਕਸਫੋਰਡ ਯੂਨੀਵਰਸਿਟੀ ਲੰਡਨ ਤੇ ਸਿੰਗਾਪੁਰ ਦੀਆਂ ਯੂਨੀਵਰਸਿਟੀ 'ਚ ਜਾ ਕੇ ਲੇਟੈਸਟ ਟੈਕਨੀਕ ਸਿਖਾਈਆਂ ਜਾ ਸਕਦੀਆਂ ਨੇ ਪੜ੍ਹਾਈ ਦੀਆਂ, ਤਾਂ ਪੰਜਾਬ ਦੇ ਟੀਚਰਾਂ ਨੂੰ ਕਿਉਂ ਨਹੀਂ ਇੱਦਾਂ ਕੀਤਾ ਜਾ ਸਕਦਾ? ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਇਹ ਬੰਦ ਕਰ ਰਹੇ ਨੇ। ਜੇ ਦਿੱਲੀ ਦੇ ਹਸਪਤਾਲ, ਦਿੱਲੀ ਦੀ ਸਰਕਾਰ ਬਿਲਕੁਲ ਵਰਲਡ ਲੈਵਲ ਦਾ ਇਲਾਜ ਜਿਹੜਾ ਲੋਕਾਂ ਲਈ ਫ੍ਰੀ ਕਰ ਸਕਦੀ ਹੈ, 1 ਰੁਪਏ ਦੀ ਵੀ ਪਰਚੀ ਕਟਾਉਣ ਦੀ ਲੋੜ ਨਹੀਂ, ਤਾਂ ਪੰਜਾਬ ਦੇ ਸਰਕਾਰੀ ਹਸਪਤਾਲ ਬਿਮਾਰ ਕਿਉਂ ਪਏ ਨੇ?
ਜੇ ਦਿੱਲੀ ਦੇ ਵਿੱਚ 1 ਰੁਪਈਆ ਯੂਨਿਟ ਬਿਜਲੀ ਹੋ ਸਕਦੀ ਹੈ, ਜਦ ਕਿ ਦਿੱਲੀ ਬਿਜਲੀ ਬਣਾਉਂਦੀ ਨਹੀਂ, ਦਿੱਲੀ ਬਿਜਲੀ ਖਰੀਦਦੀ ਹੈ, ਜਦ ਕਿ ਪੰਜਾਬ ਬਿਜਲੀ ਬਣਾਉਂਦਾ, ਸਾਡੇ ਕੋਲੇ ਆਪਣੇ ਡੈਮ ਨੇ, ਤਾਂ ਸਾਡੇ ਕੋਲੇ 8 ਤੋਂ 10 ਰੁਪਏ ਯੂਨਿਟ ਕਿਉਂ ਹੈ? ਮੈਂ ਪਿੰਡਾਂ ਜਾਣਾ, ਮੈਂ ਸੰਗਰੂਰ ਦੇ ਪਿੰਡਾਂ 'ਚ ਪਿਛਲੇ ਦਿਨਾਂ 'ਚ ਮੈਂ ਪਿੰਡਾਂ 'ਚ ਗਿਆ ਬਹੁਤ ਵਾਰ, ਲੋਕੀ ਬਿੱਲ ਲੈ ਕੇ ਖੜੇ ਨੇ, 7-7 ਹਜ਼ਾਰ ਦੇ ਬਿੱਲ, 8-8 ਹਜ਼ਾਰ ਦੇ ਬਿੱਲ ਗਰੀਬਾਂ ਨੂੰ, ਪਾਣੀ ਦੇ 10-10 ਹਜ਼ਾਰ ਦੇ ਬਿੱਲ। ਉਹ ਕਹਿੰਦੇ ਅਸੀਂ ਤਾਂ ਇੰਨੀਆਂ ਕਦੇ ਠੀਕਰੀਆਂ ਵੀ ਨਹੀਂ ਗਿਣੀਆਂ ਸੀ, ਕਿੱਥੋਂ ਦੇਵਾਂਗੇ ਪੈਸੇ? ਅੱਜ ਖਬਰਾਂ ਆਈਆਂ ਨੇ ਕਿ ਜਿਹੜੇ ਵਸੀਅਤ ਕਰਾਉਣੀ ਤੇ ਸੇਲ ਡੀਡ ਜਿਹੜੀ ਹੈ ਉਹ ਤੇ ਵੀ ਡਬਲ ਕਰਤਾ। ਮਤਲਬ ਇੱਕ ਵੀ ਚੀਜ਼ ਨਹੀਂ ਛੱਡੀ ਜਿਹੜੀ ਟੈਕਸ ਵੱਲੋਂ ਬਚੀ ਹੋਵੇ, ਸਿਰਫ ਸਾਹ ਲੈਣਾ ਬਚਿਆ, ਸ਼ਾਇਦ ਉਹ ਤੇ ਵੀ ਟੈਕਸ ਲਾਉਣ ਬਾਰੇ ਸੋਚ ਰਹੇ ਹੋਣ। ਟੀਚਰਾਂ ਦੀ ਤਨਖਾਹ ਪੰਜਾਬ ਦੇ ਵਿੱਚ 45,000 ਤੋਂ 15,000 ਕੀਤੀ ਜਾ ਰਹੀ ਹੈ। ਜਿਸ ਵੇਲੇ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਬਣੇ, 17,000 ਰੁਪਏ ਤਨਖਾਹ ਸੀ ਗੈਸਟ ਟੀਚਰ ਦੀ ਦਿੱਲੀ 'ਚ, ਅੱਜ 34,000 ਰੁਪਏ। ਜੇ ਟੀਚਰ ਨੂੰ ਇਹ ਸੋਚ ਲੱਗੀ ਰਹੂਗੀ, ਫਿਕਰ ਲੱਗਿਆ ਰਹੂ ਕਿ ਮੇਰਾ ਘਰ ਕਿਵੇਂ ਚੱਲੂਗਾ, ਤਾਂ ਉਹ ਕੰਸੰਟਰੇਸ਼ਨ ਨਾਲ ਪੜ੍ਹਾਈ ਕਿਵੇਂ ਕਰਾ ਸਕਦਾ? ਹਾਲਾਂਕਿ ਪੰਜਾਬ ਪੂਰਨ ਸਟੇਟ ਹੈ, ਦਿੱਲੀ 'ਚ ਬਹੁਤ ਸਾਰੀਆਂ ਦਿੱਕਤਾਂ ਨੇ, ਕਦੇ ਐਲਜੀ ਦੀ ਪ੍ਰੋਬਲਮ ਹੈ, ਕਦੇ ਮੋਦੀ ਸਰਕਾਰ ਕੋਈ ਸੀਬੀਆਈ ਦੇ ਛਾਪੇ ਪਾਉਂਦੀ ਹੈ, ਕਦੇ ਕੋਈ ਫਾਈਲਾਂ ਰੋਕ ਲੈਂਦੇ ਅਫਸਰਸ਼ਾਹੀ, ਪਰ ਫਿਰ ਵੀ ਇੰਨੀਆਂ ਮੁਸ਼ਕਲਾਂ ਦੇ ਬਾਵਜੂਦ ਜੇ ਦਿੱਲੀ ਦੇ ਵਿੱਚ ਉਹ ਕੰਮ ਕੀਤੇ ਜਾ ਸਕਦੇ ਨੇ ਜਿਹੜੇ 70 ਸਾਲ ਦੇ ਵਿੱਚ ਕਿਸੇ ਗਵਰਨਮੈਂਟ ਨੇ ਕਿਸੇ ਪੂਰਨ ਸਟੇਟ 'ਚ ਨਹੀਂ ਕੀਤੇ, ਤਾਂ ਫਿਰ ਪੰਜਾਬ 'ਚ ਕਿਉਂ ਨਹੀਂ ਹੋ ਸਕਦਾ? ਕਿਉਂਕਿ ਇਹਨਾਂ ਦੋਨੇ ਪਾਰਟੀਆਂ ਨੇ ਲੋਕਾਂ ਦਾ ਦਿਲ ਤੋੜਿਆ। ਇੱਕ ਨੇ ਬੇਅਦਬੀ ਕਰਕੇ ਤੇ ਪੰਜਾਬ ਦੇ ਖਜ਼ਾਨੇ ਨੂੰ ਲੁੱਟ ਕੇ, ਦੂਜਿਆਂ ਨੇ ਵਾਅਦਾ ਖਿਲਾਫੀਆਂ ਕਰਕੇ ਧੋਖਾ ਦਿੱਤਾ ਹੈ। ਅੱਜ ਪੰਜਾਬ ਜਿਹੜਾ ਜੇ ਪਿੰਡਾਂ ਜਾ ਕੇ ਦੇਖੋਗੇ, ਹੱਥ ਬੰਨੀ ਖੜਾ ਹੈ। 80-80 ਸਾਲ ਦੇ ਬਜ਼ੁਰਗ, 90-90 ਸਾਲ ਦੇ ਬਜ਼ੁਰਗ ਲੀਡਰਾਂ ਨੂੰ ਦੇਖ ਕੇ ਹੱਥ ਬੰਨ ਲੈਂਦੇ ਨੇ, ਸਾਡੀ ਪੈਨਸ਼ਨ ਨਹੀਂ ਮਿਲੀ ਜੀ, ਸਾਡੇ ਬੱਚੇ ਨੂੰ ਨੌਕਰੀ ਨਹੀਂ ਮਿਲੀ ਜੀ, ਸਾਡਾ ਬੱਚਾ ਡਰੱਗ ਦੇ ਵਿੱਚ ਜਾ ਰਿਹਾ ਜੀ, ਪੁਲਿਸ ਤੇ ਯਕੀਨ ਨਹੀਂ ਰਿਹਾ। ਅਸੀਂ ਜਦੋਂ ਸੀਐਮ ਸਾਹਿਬ ਨੂੰ ਮਿਲੇ ਸੀਗੇ ਸਾਰੇ ਵਫਦ ਦੇ ਰੂਪ 'ਚ ਡਰੱਗਸ ਦੇ ਇਸ਼ੂ ਤੇ, ਅਸੀਂ ਉਦੋਂ ਵੀ ਕਿਹਾ ਸੀ ਕਿ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ, ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋ ਸਕਦੀ ਹੈ ਕੈਪਟਨ ਸਾਹਿਬ, ਕਿਉਂਕਿ ਲੋਕਾਂ ਨੂੰ ਪੁਲਿਸ ਤੇ ਯਕੀਨ ਨਹੀਂ ਰਿਹਾ। ਹੁਣ ਸੋਸ਼ਲ ਮੀਡੀਆ ਤੇ ਜਾਂ ਤੁਸੀਂ ਵੀਡੀਓ ਦੇਖਦੇ ਹੋ ਕਿ ਕੋਈ ਤਸਕਰ ਜਦੋਂ ਕੋਈ ਪਿੰਡ ਦੇ ਵਿੱਚ ਨਸ਼ਾ ਵੇਚਣ ਆਉਂਦਾ, ਚਿੱਟਾ ਵੇਚਣ ਆਉਂਦਾ, ਉਹਨੂੰ ਲੋਕ ਫੜ ਲੈਂਦੇ ਨੇ, ਤਾਂ ਲੋਕ ਆਪ ਹੀ ਸਜ਼ਾ ਦੇਣ ਲੱਗ ਗਏ ਉਹਨੂੰ ਪੁਲਿਸ ਕੋਲੇ ਲੈ ਕੇ ਜਾਣ ਦੀ ਬਜਾਏ, ਕਿਉਂਕਿ ਲੋਕਾਂ ਕੋਲੇ ਤਜਰਬਾ ਹੋ ਗਿਆ ਕਿ ਕਈ ਵਾਰੀ ਪੁਲਿਸ ਨੂੰ ਫੜਾਏ ਨੇ ਤਸਕਰ, ਉਹ ਤਸਕਰ ਪਹਿਲਾਂ ਆ ਜਾਂਦਾ ਪਿੰਡ 'ਚ ਛੁੱਟ ਕੇ, ਲੋਕ ਜਿਹੜੇ ਫੜਾਉਣ ਗਏ ਹੁੰਦੇ ਨੇ ਉਹ ਬਾਅਦ 'ਚ ਆਉਂਦੇ ਨੇ, ਕਿਉਂਕਿ ਉਹਨਾਂ ਦੇ ਆਕਾਵਾਂ ਦਾ ਫੋਨ ਆ ਜਾਂਦਾ ਥਾਣੇ 'ਚ, ਜਿਹੜੇ ਲੀਡਰ ਉਹਨਾਂ ਨੂੰ ਸ਼ਹਿ ਦਿੰਦੇ ਨੇ। ਸੋ ਇਹ ਤਾਂ ਹੁਣ ਪੱਕਾ ਹੀ ਪਤਾ ਲੱਗ ਗਿਆ ਕਿ ਦੋਨੇ ਪਾਰਟੀਆਂ ਰਲ ਕੇ ਖੇਡ ਰਹੀਆਂ ਨੇ।
ਖੈਰ, Bhagwant Mann ਨੂੰ ਫਿਰ ਤੋਂ ਆਮ ਆਦਮੀ ਪਾਰਟੀ ਦੇ ਪ੍ਰਧਾਨ ਦੀ ਕੁਰਸੀ ਮਿਲ ਗਈ ਹੈ, ਪਰ ਦਿੱਲੀ ਵਾਲੇ ਅਜੇ ਤੱਕ ਵੀ SYL ਦੇ ਮਾਮਲੇ ਤੇ ਸਿੱਧਾ ਜਵਾਬ ਨਹੀਂ ਦੇ ਰਹੇ ਕਿ ਉਹ ਪੰਜਾਬ ਦੇ ਨਾਲ ਨੇ ਜਾਂ ਫਿਰ ਦਿੱਲੀ ਦੇ ਨਾਲ, ਕਿਉਂਕਿ ਇਸ ਮਾਮਲੇ 'ਚ ਹਰਿਆਣੇ 'ਚ ਜਾ ਕੇ ਉਹ ਹਰਿਆਣੇ ਵਾਲਿਆਂ ਦੀ ਗੱਲ ਕਰਦੇ ਨੇ, ਦਿੱਲੀ 'ਚ ਜਾ ਕੇ ਦਿੱਲੀ ਵਾਲਿਆਂ ਦੀ ਅਤੇ ਪੰਜਾਬ 'ਚ ਆ ਕੇ ਪੰਜਾਬ ਵਾਲਿਆਂ ਦੀ। ਸਾਫ਼ ਤੌਰ ਤੇ ਅਜੇ ਤੱਕ ਇਹ ਸਪਸ਼ਟ ਨਹੀਂ ਕੀਤਾ ਗਿਆ। Bureau report, Punjabi Lok channel.